ਸਿੰਘ ਸਵਾਨ ਦੀ 30 ਤਰੀਕ ਨੂੰ ਕਤਰਤਾ ਹੋ ਰਹੀ ਆ ਉਹਦੇ ਬਾਅਦ ਵਿੱਚ ਜੋ ਸ਼ਖਬੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ 마ਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ 'ਚ ਵਿਚਾਰ ਹੋਣੀ ਆ ਕਿ ਉਹਨਾਂ ਦੇ ਜੋ ਕੁਝ ਐਸੋ ਜਿਹੇ ਕਾਰਨਾਮੇ ਸੀਗੇ ਅਸੀਂ ਜ才ਦਾਰ ਨੂੰ ਉਹਦਾ ਧਿਆਨ ਚ ਲਿਆ ਲੈਂਦੇ ਆ ਕਿ ਉਹ ਉਹਨਾਂ ਨੂੰ ਧਿਆਨ ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗ੍ਰਾਹ ਕੀਤੇ ਆ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਧਿਆਨ ਚ ਰੱਖਦੇ ਹੋਇਆ ਕੋਈ ਜਿਹੜਾ ਆ ਨਾ ਇਹ ਜ才ਦਾਰ ਸਾਹਿਬ ਜੋ ਇੱਕ ਪੰਥ ਕਰਵੈਤਾ ਅਨੁਸਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋਖ ਮਾਉਣ ਜਾਂ ਪੰਥ ਦੀ ਜਿਹੜੀ ਮਰਿਆਦਾ ਨੂੰ ਜੋ ਥੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਇਹ ਇਹ ਸਾਰੀਆਂ ਚੀਜ਼ਾਂ ਸੀ ਉਹਦੇ ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਇਹ ਫੈਸਲਾ ਲੈਣ ਲੱਗਿਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਕਿਰਪਾ ਤੁਸੀਂ ਇਸ ਗੱਲ ਦੀ ਅੱਜ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਸੁਚੱਜੇ ਬਾਦਲ ਦੇ ਉੱਤੇ ਕੋਈ ਫੈਸਲਾ ਲਵੇ। ਤੁਹਾਨੂੰ ਉਮੀਦ ਹੈ ਕਿ ਅਦਾਲਤ ਦੇ ਸਾਹਮਣੇ ਵੀ ਬਾਦਲ ਦੇ ਉੱਤੇ ਕੋਈ ਕਰਨਾ ਫੈਸਲਾ ਲੈ ਸਕਣਗੇ ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਨਿਕਲਦੇ ਨੇ ਉਸ ਉਹਨਾਂ ਦੇ ਹੱਥਾਂ 'ਚ ਹੀ ਹੁੰਦੇ ਨੇ। ਕਿ ਇਹ ਇਹ ਜੀ ਅਸੀਂ ਤੇ ਸੰਕਲਪਤਾ ਜੋ ਸੰਕਲਪ ਦੇ ਵਿੱਚ ਜੋ ਵਿਚਾਰ ਸੀਗੇ ਅਸੀਂ ਦੱਸਦਾ ਸਰ ਜੀ ਚਾਹਤ ਹੈ। ਹੁਣ ਜੱਜਦਾਰ ਨੂੰ ਇਹ ਚੀਜ਼ ਆ ਕਿ ਜੱਜਦਾਰ ਦੀ ਜਿਹੜੀ ਹੈ ਗੁਰੂ ਹਰਿਗੋਬਿੰਦ ਪਾਸ਼ਾ ਦਾ ਤਖਤ ਆ ਉਹਦੀ ਮਾਨ ਮਰਿਆਦਾ ਜਿਹੜੀ ਹੈ ਮੈਨੂੰ ਕੋਈ ਜਨੈ ਕਰੋ ਪਾਈ ਸਾਹਮਣੇ ਦੇਖ ਕੇ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੇ ਸਾਰੇ ਕਾਨੂੰਨ ਪਰਮਾਨੂਸ ਨਾਲ ਨਾ ਹੋਵੇ ਕਿ ਜਿੰਨਾ ਪਹਿਲਾ ਫੈਸਲੇ ਹੋਏ ਤੇ ਇਸੇ ਕੌਮ ਜਿਹੜੀ ਆ ਕਿ ਉਹ ਉਹ ਕਰ ਲੋ ਇਸ ਕਰਕੇ ਅਸੀਂ ਚੌਨਿਆਂ ਹਾਲ ਦੇ ਨਾਸ਼ ਅਕਾਲ ਤੱਕ ਦੇ ਸ਼ਾਨ ਨੂੰ ਤੇ ਜਫੇਦਾਰ ਦੀ ਪਦਵੀ ਨੂੰ ਹੀ ਠੇਸ ਪਹੁੰਚਦੀ ਹੈ ਇਸ ਕਰਕੇ ਉਹ ਫੈਸਲਾ ਲੈਣ ਲੱਗੇ ਸਾਰੀ ਮਨਜਾ ਧਿਆਨ ਚ ਰੱਖ ਕੇ ਵਰਤ ਕਰਦੇ ਤੇ ਫਿਰ ਜਿਹੜਾ ਕਿਸਮ ਕੁਝ ਕਰਵਾ 30 ਤਰੀਕ ਦਾ ਜਿਹੜਾ ਫੈਸਲਾ ਤਾਂ ਮੇਰਾ ਅਗਲੇ ਮਹੀਨੇ ਨੁਕਰੇਲਾ ਹਤਾ ਲੈਣਾ ਵਾ ਬੜੀ ਅਤਰਾ ਬੜੀ ਅਕਾਲ ਦਾ ਸਾਹਮਣੇ ਜਫੇਦਾਰ ਬਾਈ ਸਾਹਮਣੇ ਬੈਠ ਕੇ ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਕੀ ਉਹ ਤਰੀਕਾ ਜਿਹਨ ਮੱਤੇ ਸਹੀ ਰਹੇਗਾ ਕਿ ਇਹ ਲੈਪੰਦ ਨੂੰ ਫੈਸਲਾ ਇਹ ਤੁਣ ਜੀ ਦਫਦਰ ਸਾਹਿਬ ਦੇ ਉੱਪਰ ਹੀ ਉਹ ਜੋ ਪੰਜ ਸੱਤ ਸਹਿਬਾਂ ਦੀ ਮੀਟਿੰਗ ਉਹ ਚਾਹੀਏ ਕਿ ਉਹ ਕੀ ਫੈਸਲਾ ਲੈਂਦੇ ਆ ਜਿਹੜਾ ਖਿਆਲ ਤੇ ਕੁਛ ਨਾ ਕੁਛ ਤੇ ਕੌਮ ਨੂੰ ਦੱਸਣਾ ਪੈਗਾ ਜਦੋਂ ਉਹਨਾਂ ਦੀ ਕੋਈ ਵਿਚਾਰ ਦੀ ਫੈਸਲਾ ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਦਫਦਰ ਸਾਹਿਬ ਦੇ ਅੰਦਰ ਕਰਦੇ ਆਂ ਤਾਂ ਸਹੀ ਫੈਸਲਾ ਦੇਣਗੇ ਜੋ ਕੌਮ ਨੂੰ ਵਰਦਾਨ ਲਗਭਗ ਜਾਲ ਅਮਰਿਤਪਾਲ ਦੀ ਕੀਤੀ ਜਾਵੇ ਤੇ ਅਮਰਿਤਪਾਲ ਨੂੰ ਮੈਡੀਕਲ ਸਹੂਲਤ ਕਿਹੜੀ ਆ ਉਥੇ ਨਹੀਂ ਮਿਲਦੀ ਕੀ ਕਹਿਣਾ ਚਾਹੋਗੇ ਨਹੀਂ ਇਹ ਜੀ ਫਲਾਬ ਸਰਕਾਰ ਦੀ ਸਰਕਾਰ ਦੀ ਬਹੁਤ ਅਣਗਹਿਲੀ ਆ ਬਾਕੇ ਉਹ ਕਿ ਉਥੇ ਕੁਝ ਉਹਨਾਂ ਦੇ ਸਾਥੀ ਜਿਹੜੇ ਆ ਕੁਝ ਉਹਨਾਂ ਦੀਆਂ ਐਸੋ ਜਿਹੀਆਂ ਬਿਮਾਰੀਆਂ ਕੋਈ ਨਾ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਆ ਦੋਹ ਕਪਿਸ਼ ਪਸਾਨ ਨੂੰ ਖਬਰ ਮਿਲੀ ਮੀਡੀਆ ਦਾ ਥਰੂ ਵੀ ਤੋਂ ਉਦਾਂ ਵੀ ਪਤਾ ਲੱਗਾ ਕਿ ਉਹ ਇੱਕ ਸਿੰਗ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਲ ਉਹਦੇ ਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇੱਕ ਤੇ ਉਹਨਾਂ ਨੂੰ ਆਈਡੀ ਦੂਰ ਕੋਈ ਪਰਿਵਾਰਕ ਮੈਂਬਰ ਤੋਂ ਉਹਨਾਂ ਨੂੰ ਇਹ ਜੀਆਂ ਚੀਜ਼ਾਂ ਪਛਾਣ ਨਹੀਂ ਸਕਦਾ ਇਸ ਕਰਕੇ ਉਹਨਾਂ ਨੂੰ ਇਹ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ